मुझे तो ना साड़ी अच्छी लगती है, ये पता नहीं क्या पहना दिया आपने।
ਓਏ ਆ ਜਾ ਮੇਰੇ ਪਿਓ ਦੀ ਨੂੰ ਹੈ, ਤੈਨੂੰ ਤਾਂ ਲੱਗਦੀ ਆ, ਸਾਡੇ ਤਾਂ ਲੋਕ ਕੁੱਤਿਆਂ ਵਰਗੇ, ਅੱਧਾ ਪਿੰਡ ਤੇਰੇ ਮਗਰ ਲੱਗ ਜਾਂਦਾ ਜੇ ਛਾੜੀ ਹੁੰਦੀ ਤੇਰੇ। ਹਾਂ, ਹਜੇ ਕੁੱਤੇ ਮਗਰ ਪੈਂਦੇ ਨਾ ਪੈਂਦੇ।
ਮੇਰੇ ਸਾਲਿਆਂ ਤੇ ਕੱਲ ਦੀ ਰੰਬੀ ਜਾਂਦੀ ਐ, ਨਹੀਂ ਲੈ ਜਾਣੇ ਨੂੰ। ਕਈ ਵਾਰੀ ਕਹਤਾ ਮੇਰੇ ਸਾਕੜਿਆਂ ਨੂੰ ਮੂਰੀ ਬਾਰੀ ਪਾ ਦੋ। ਇੱਕ ਤਾਂ ਉਹ ਜਵਾਕ ਜਿਹਦਾ ਨਹੀਂ ਪਤਾ ਕਿੱਧਰ ਗਿਆ ਹੋਇਆਗਾ, ਦੋ ਦਿਨ ਹੋ ਗਏ ਘਰੋਂ ਨਿਕਲੇ ਨੂੰ ਉਹਨੂੰ। ਪੁੱਛਦਾ ਮੈਂ ਗੁਰਪ੍ਰੀਤ ਨੂੰ, ਤੇਰੇ ਨਾਨਕਿਆਂ ਨੂੰ, ਤੇਰੇ ਮਾਮੇ ਨੂੰ ਫੋਨ ਕਰ ਲੈ, ਕਿਤੇ ਉੱਥੀ ਨਾ ਬੈਠਾ ਹੋਵੇ ਜਾ ਕੇ। ਮੇਰਾ ਸਾਡਾ ਨਾਨਕੀ ਉੱਜੜਦਾ ਹੁੰਦਾ ਜਦੋਂ ਜਾਵੇ ਉਹ। ਚੱਲ ਇਹਨੂੰ ਤਾਂ ਲੈ ਜਾਂਗੇ ਅਮਰਜੀਤ ਕੇ, ਉਹਨੂੰ ਪੁੱਛਦਾ ਮੈਂ ਗੁਰਪ੍ਰੀਤ ਕੀ ਕਹਿੰਦਾ। ਓਏ ਗੁਰਪ੍ਰੀਤ, ਓਏ ਉਹਨੂੰ ਪੁੱਛ ਲੈ ਯਾਰ ਕਿੱਥੇ ਨਿਕਲਿਆ ਜਵਾਕ ਜਾ।
ਨਾਨਕੇ ਨੂਨਕੇ ਨਿਕਲਿਆ ਹੋਰ ਉਹ ਕਿੱਥੇ ਗਿਆ ਹੋਊਗਾ ਉਹ? ਵਧੀਆ ਇੱਥੇ ਖੜਾ ਛੁੱਟਾ ਗਿਆ, ਇੱਥੇ ਲਾਂਬੇ ਲਈ ਜਾਂਦਾ ਯਾਰ ਉਹ।
ਉਹ ਦੋ ਦਿਨ ਹੋ ਗਏ ਮਾੜਾ ਮੋਟਾ ਕੰਮ ਧੰਦਾ, ਮੈਸਾਂ ਰਿੰਗੀ ਜਾਂਦੀਆਂ, ਝੋਟੀ ਸੁੱਕਦੀਆਂ, ਉਹ ਜਵਾਕ ਨੂੰ ਭੇਜਿਆ ਮੈਂ।
ਆਹੋ, ਅੱਗੇ ਉਹ ਰੋਜ਼ ਹੀ ਭੈਣ ਦੀ ਤੈਨੂੰ ਸੰਨੇਰ ਲਾ ਕੇ ਦਿੰਦਾ ਗਾ ਉਹ। ਹਰਾ ਉਹ ਨਹੀਂ ਵੱਢ ਕੇ ਲਿਆਉਂਦਾ ਹੈਗਾ, ਇੱਥੇ ਮੈਂ ਲੋਕਾਂ ਦੇ ਲਾਂਬੇ ਲਈ ਜਾਂਦਾ ਰਹਿੰਦਾ, ਗੋਲੀਆਂ ਖੇਡ ਕੇ ਆਉਂਦਾ ਹੁੰਦਾ ਉਹਦਾ, ਹੋਰ ਤਾਂ ਕੋਈ ਕੰਮ ਨਹੀਂ ਉਹਦੇ ਕੋਲ।
ਗੱਲ ਐ ਨਹੀਂ ਹੈਗਾ ਤਾਂ ਉਹ ਜੱਬਲ ਹੀ ਆ, ਤੈਨੂੰ ਪਤਾ ਹੀ ਹੈਗਾ, ਪਰ ਫੋਨ ਨਹੀਂ ਚੱਕਦਾ, ਫੋਨ ਲਾਈ ਜਾਂਦਾ ਮੈਂ ਉਹਨੂੰ।
ਆ ਜੂਗਾ ਆਪੇ ਇੱਥੇ ਗੇੜੇ ਗੂੜੇ ਦੇ ਕੇ। ਨਾਨਕੀ ਨਿਕਲਿਆ ਹੋਊ, ਹੋਰ ਕਿੱਥੇ ਜਾਣਾ, ਹੋਰ ਉਹਨੂੰ ਕੋਈ ਨਹੀਂ ਬਾੜਦਾ ਹੈਗਾ ਰਿਸ਼ਤੇਦਾਰ ਉਹਨੂੰ ਘਰੇ।
ਪਤਾ ਸਤਾ ਤਾਂ ਹੋਣਾ ਚਾਹੀਦਾ ਉਹਦਾ ਕੰਜਰ ਦਾ।
ਪਤਾ ਇਹਨੂੰ ਕੀ, ਆਪੇ ਆ ਜੂਗਾ, ਆਪਾਂ ਕੀ ਕਰਾਉਣਾ ਯਾਰ ਉਹ ਤੋਂ।
ਨਿਬੜ ਗਿਆ ਕਿੰਦਰ ਕੰਮ?
ਹਾਂ ਮਾਂ, ਨਿਬੜ ਗਏ ਸੀਗੇ। ਤੂੰ ਕਿਵੇਂ ਇੱਧਰ ਆ ਗਈ?
ਪਾਣੀ ਆ ਇੰਨਾ ਡੋਲ ਕਾਹਤੋਂ ਦਿੱਤਾ ਤੈਂ?
ਖਰਾਬ ਜਿਹਾ ਵਾਲਾ ਹੋਇਆ ਪਿਆ ਸੀ, ਮੈਂ ਕਿਹਾ ਹੋਰ ਭਰ ਦੇ।
ਅੱਛਾ, ਤੇ ਮੈਂ ਕਹਿੰਦੀ ਸੀ, ਮੈਂ ਕਿਹਾ ਉਹ ਤੋਂ ਗੁਰਪ੍ਰੀਤ ਤੋਂ ਫੋਨ ਲਵਾਇਆ ਸੀ ਕਾਲੇ ਨੂੰ, ਉਹਦਾ ਤਾਂ ਚੱਕਿਆ ਨਹੀਂ ਹੈਗਾ ਕੰਜਰ ਨੇ, ਪਤਾ ਨਹੀਂ ਕਿੱਥੇ ਨਿਕਲਿਆ ਕਿੱਥੇ ਨਾ। ਤੇਰੇ ਵਾਲੇ ਤੋਂ ਲਾ ਕੇ ਦੇ ਦੇ ਮੈਨੂੰ, ਮੈਂ ਗੱਲ ਕਰ ਲਾਂ।
ਚੱਕ ਲੂਗਾ, ਉਹਨੇ ਕਿੱਥੇ ਜਾਣਾਗਾ?
ਅਈ ਨਹੀਂ ਪਤਾ ਵੀ ਉਹ ਗਿਆ ਕਿੱਥੇ ਹੈਗਾ, ਪਤਾ ਤਾਂ ਲੱਗੇ ਵੀ ਉਹ ਗਿਆ ਹੈ ਕਿੱਥੇ, ਨਾ ਦੱਸ ਕੇ ਗਿਆ ਘਰੇ ਆਪਾਂ ਨੂੰ ਵੀ ਮੈਂ ਕਿੱਥੇ ਜਾਣਾਗਾ।
ਊਂ ਤਾਂ ਜੀ ਲੱਗਿਆ ਰਹਿੰਦਾ ਸੀ ਹਨਾ ਮਾਂ?
ਸਾਰਾ ਦਿਨ ਕੁੜਬੁਲ ਕੁੜਬੁਲ ਕਰਾਈ ਜਾਂਦਾ ਰਹਿੰਦਾਗਾ।
ਹੋਰ ਸਾਰਾ ਦਿਨ ਛਿੱਤਰ ਖਾਂਦਾ ਰਹਿੰਦਾ, ਨਾਲੇ ਗਾਲਾਂ ਖਾਂਦਾ ਰਹਿੰਦਾ ਆਪਣੇ ਤੋਂ।
ਹੁਣ 2 ਦਿਨ ਹੋ ਗਏ ਘਰੋਂ ਨਿਕਲੇ ਨੂੰ, ਨਾ ਦੱਸ ਕੇ ਗਿਆ ਹੈਗਾ।
ਚੱਲ ਮੈਂ ਕਰਦੀ ਆ, ਮੈਂ ਬੱਠਲ ਜਿਹਾ ਭਰ ਕੇ ਆ ਗਈ ਹੈ।
ਹੈਂ ਕਿੰਦਰੇ, ਗੱਲ ਦੱਸਾਂ ਤੈਨੂੰ ਹਾਸੀ ਵਾਲੀ, ਹੁਣ ਤਾਂ ਕੰਜਰ ਬਿਨਾਂ ਜੀ ਵੀ ਨਹੀਂ ਲੱਗਦਾ ਹੈਗਾ।
ਹਾਂ ਮਾਂ।
ਹੁਣ ਲੈ ਦੱਸ ਗਾਲਾਂ ਕਿਹਨੂੰ ਦੇਵੇ ਅਗਲਾ?
ਹੋਰ ਜੀ ਤਾਂ ਕਾਹਨੂੰ ਲੱਗਦਾ, ਊਂ ਤਾਂ ਰੌਣਕ ਮੇਲਾ ਲਾਈ ਰੱਖਦਾ ਸੀਗਾ।
ਇਧਰੋਂ ਆਉਂਦਾ ਤੇ ਤਾਂ ਵੀ ਚਾਰ ਗਾਲਾਂ, ਉਧਰੋਂ ਆਉਂਦਾ ਤੇ ਤਾਂ ਵੀ ਚਾਰ ਗਾਲਾਂ ਦਿੰਦੇ ਤੇ ਉਹਨੂੰ।
ਨਾ ਜਦੋਂ ਫੋਨ ਚੱਲੀ ਜਾਂਦਾ ਫਿਰ ਚੱਕਦਾ ਕਿਉਂ ਨਹੀਂ?
ਖਬਰਾਂ ਦਫਾ ਹੋਣਾ ਕਿਉਂ ਨਹੀਂ ਚੱਕਦਾ ਹੈਗਾ ਗਾ?
ਚੱਲ ਆਪਾਂ ਲਾ ਕੇ ਦੇਖਦੇ ਆਂ, ਕੀ ਪਤਾ ਇਹ ਲੜਦੇ ਹੋਣ, ਤੁਹਾਨੂੰ ਪਤਾ ਗਾਲ ਤੋਂ ਬਿਨਾਂ ਤਾਂ ਇਹ ਬੋਲਦੇ ਨਹੀਂ ਉਹਦੇ ਨਾਲ।
ਚੱਲ ਆ ਜਾ, ਹੋਰ ਲਾ ਕੇ ਦੇਖ ਫੋਨ। ਆਹੋ ਲੈ ਇੱਥੇ ਬੈਣੀ ਹੈਗੀ ਸ਼ਾਮੇ ਜੇ, ਧੁੱਪ ਵਾਲੀ ਕਰੜੀ ਅੱਜ ਤਾਂ ਭੈਣੇ। ਚੱਕ ਲੈ ਕਿੰਦਰ ਫੋਨ। ਆਏ ਹਾਏ। ਲੈ ਲਾ ਫੋਨ ਉਹਨੂੰ।
ਲੈ ਲਾਉਣੀ ਹੈਗੀ। ਲੈ ਲੱਗ ਗਿਆ।
ਲੈ ਤਾਂ ਤੇਰਾ ਵੀ ਨਹੀਂ ਚੱਕਦਾ ਹੈਗਾ ਭਾਈ।
ਅੱਗੇ ਤਾਂ ਕਦੇ ਕੀਤਾ ਨਹੀਂ ਉਹਨੇ ਐਵੇਂ।
ਕਿਤੇ ਕੰਜਰ ਊਂ ਤਾਂ ਨਹੀਂ ਰੁੱਸ ਕੇ ਵਗ ਗਿਆ ਘਰੋਂ, ਕਿਸੇ ਨੂੰ ਕੁਛ ਕਹਿ ਤਾਂ ਨਹੀਂ ਦਿੱਤਾ ਕੁੜੇ ਜਾਂਦੇ ਨੂੰ।
ਖੜ ਜਾ, ਮੈਨੂੰ ਲਾ ਕੇ ਦੇਖਣ ਦੇ।
ਤੂੰ ਹੀ ਗੱਲ ਕਰ ਲੈ, ਨਹੀਂ ਪਤਾ ਮੇਰੇ ਨਾਲ ਕਰੂਗਾ ਕਿ ਨਾ ਕੰਜਰ।
ਹੈਲੋ।
ਲੈ ਹੈ ਰੁੱਝ ਜਾਣਾ।
ਹਾਂ ਬਈ, ਕਿੱਥੇ ਸੀਗਾ? ਉਹ ਮੇਰੀ ਗੱਲ ਤਾਂ ਸੁਣ ਲੈ, ਕੀ ਤਿਆਰੀਆਂ ਕਰ ਲੋ।
ਕਿ ਮਾਂ ਤਾਂ ਸੋਚ ਕਰੀ ਜਾਂਦੀ ਐ।
ਲੈ ਕੱਟਤਾ। ਲੈ ਕਹਿੰਦਾ ਭਾਬੀ ਤਿਆਰੀਆਂ ਕਰ ਲੋ, ਤਿਆਰੀਆਂ ਕਰ ਲੋ। ਲੈ ਗੱਲ ਵੀ ਨਹੀਂ ਦੱਸੀ ਪੂਰੀ।
ਕਾਹਦੀਆਂ ਤਿਆਰੀਆਂ ਕਰਨੀਆਂ ਨੇ ਕਹਦੇ।
ਗੱਲ ਤਾਂ ਦੱਸੀ ਨਹੀਂ, ਐ ਵੀ ਨਹੀਂ ਦੱਸਿਆ ਮੈਂ ਹੈ ਕਿੱਥੇ ਆਂਗਾ।
ਦੁਬਾਰੇ ਲਾ ਫੋਨ ਉਹਨੂੰ। ਤਾਂ ਐਂ ਤਾਂ ਦੱਸਦੇ ਵੀ ਤਿਆਰੀਆਂ ਕਾਹਦੀਆਂ ਕਰਨੀਆਂ ਨੇ।
ਲੈ ਕੱਟਤਾ, ਦੇਖੀ ਮੂਹਰੋਂ। ਕੀ ਮੈਨੂੰ ਤਾਂ ਇਹਦਾ ਕੋਈ ਭੇਤ ਨਹੀਂ ਹੈਗਾਗਾ, ਇੱਥੇ ਹੀ ਫਿਰਦਾ ਹੋਊ ਨਾ,
ਇਹ ਤਾਂ ਭੈਣੇ ਬਾਹਲਾ ਤਪਾਉਂਦਾ। ਇਹ ਤਾਂ ਘਰੇ ਰਹਿ ਕੇ ਵੀ ਤਪਾਉਂਦਾ ਤੇ ਬਾਹਰ ਰਹਿ ਕੇ ਵੀ ਤਪਾਉਂਦਾ।
ਇੱਥੇ ਹੀ ਫਿਰਦਾ ਹੋਊ, ਕਿੱਥੇ ਜਾਣਾ ਹੈ ਕੀ ਪਤਾ ਹੁਣ। ਕੀ ਤਿਆਰੀਆਂ ਕਰ ਲੋ, ਕਰ ਲੋ ਤਿਆਰੀਆਂ।
ਫਿਰਦਾ ਭੌਂਕਦਾ ਫਿਰਦਾ ਰਹਿਣ ਦੇ।
ਤੇ ਜਮਾ ਮੈਂਟਲ ਹੋ ਗਿਆ।
ਸੱਚੀ ਗੱਲ ਆ, ਮੈਨੂੰ ਤਾਂ ਲੱਗਦਾ ਇਹਦੇ ਤਾਰਾਂ ਤੂਰਾਂ ਲਵਾਉਣੀਆਂ ਪੈਣਗੀਆਂ।
ਮੈਂ ਤਾਂ ਕਹਿੰਦੀ ਹਾਂ ਲੈ ਚਲੋ ਧਨੌਲੇ ਚੱਕ ਕੇ, ਦੇਖੀ ਜਾਊਗਾ।
ਉਹੀ ਤਾਂ ਗੱਲ ਹੈਗੀ। ਚੱਲ ਛੱਡ ਪਰੇ,
ਚੱਲ ਮੈਂ ਕੰਮ ਧੰਦਾ ਕਰਦੀ ਆਂ, ਆ ਜਾ, ਇੱਥੇ ਕਾਹਤੋਂ ਬੈਠ ਗਈ ਹੁਣ?
ਆਉਣੀ ਆ ਮੈਂ ਤਾਂ, ਚੱਲ।
ਹਾਂ ਬਾਬਾ,
ਬੱਲੇ ਬੱਲੇ ਹੋ ਤੇਰੀ ਜਾ।
ਕੀ ਮੰਗਦਾ?
ਇੱਕ 10 ਰੁਪਏ ਬੱਚਾ ਜਾ। ਜੈ ਮਾਤਾ ਤੈਨੂੰ ਸੁੱਖ ਸ਼ਾਂਤੀ ਕਰੂ। ਇੱਕ 10 ਰੁਪਏ ਨਹੀਂ ਵੱਡੇ ਕਰਮ ਉਹ ਵੱਡੇ ਤੇਰੇ ਜਾ। ਤੇਰੇ ਬੱਲੇ ਬੱਲੇ ਹੋ ਜੂ ਜਾ।
ਬਾਬਾ, 2 ਦਿਨ ਹੋ ਗਏ ਮੁੰਡਾ ਗੁਆਚ ਰਿਹਾ ਸਾਡਾ ਤਾਂ, ਮੁੰਡਾ ਪਤਾ ਨਹੀਂ ਕਿੱਥੇ ਗਿਆ ਹੋਇਆ, ਉਹਦਾ ਪਤਾ ਨਹੀਂ ਲੱਗ ਰਿਹਾ ਸਾਨੂੰ ਤਾਂ ਹਜੇ।
ਲੱਗ ਜੋ ਬੱਚਾ, ਇੱਕ 10 ਰੁਪਏ ਨਹੀਂ ਵੱਡੇ ਕਰਮ ਉਹ ਵੱਡੇ ਤੇਰੇ ਜਾ।
ਲੈ ਬਾਬਾ।
ਲੈ
ਜਾ ਇੱਕ 10 ਰੁਪਏ ਬਾਬੂ ਗੁੱਸੇ ਜਾ, ਤੇਰੇ ਬੱਲੇ ਬੱਲੇ।
ਆਟਾ ਪਵਾ ਲਾ ਕਿਰਾ, ਚੱਲ ਕੋਈ ਨਾ ਆਟਾ ਪਵਾ ਲਾ,
ਚਲੋ ਇੱਕ 10 ਰੁਪਏ ਗੁੱਸੇ ਨਾ ਜਾ।
ਦੇ ਦਾਂਗੇ 10 ਰੁਪਏ ਵੀ, ਕੋਈ ਨਾ ਆਟਾ ਤਾਂ ਪਵਾ ਤੂੰ।
ਕੰਮ ਤੇਰਾ ਫੁੱਟਦਾ ਨੇ, ਕੱਲ੍ਹ ਨੂੰ ਮੰਗਲਵਾਰੇ ਲੰਗਰ ਲੱਗਦਾ, ਪਰਸੋਂ ਬੁੱਧਵਾਰੇ ਕੰਮ ਤੁਹਾਡਾ ਸ਼ੁੱਧ ਹੋ ਜੂਗਾ।
ਮੁੰਡਾ ਸਾਡਾ ਘਰੇ ਆ ਜਾਊਗਾ?
ਹਾਂ ਜਿਹੜਾ ਸੁੱਖ ਸ਼ਾਂਤੀ।
ਚੱਲ ਕੋਈ ਨਾ, 10 ਰੁਪਏ ਤੈਨੂੰ ਦਿੰਦਾ, ਮੇਰੇ ਕੋਲ ਖੁੱਲੇ ਨਹੀਂ ਜੇਬ 'ਚ ਹੈਗੇ। ਲੈ ਵੀ ਬਾਬਾ 10 ਰੁਪਏ।
ਮਿਲ ਗਿਆ, ਮਿਲ ਗਿਆ ਮੁੰਡਾ।
ਹਾਂ, ਮੁੰਡਾ ਆ ਜਾਊਗਾ।
ਆ ਲੈ ਲੈ।
ਹਾਂ ਚੱਲ ਚੰਗੀ ਗੱਲ ਆ ਬਾਬਾ, ਜੇ ਘਰੇ ਆ ਜਾਊਗਾ। ਬਾਬਾ ਤਾਂ ਕਹਿੰਦਾ ਘਰੇ ਪਹੁੰਚ ਜਾਊਗਾ ਮੁੰਡਾ ਤੁਹਾਡਾ। ਮੈਨੂੰ ਤਾਂ ਇਹ ਕਿਤੇ ਊਂ ਨਾ ਕਿਸੇ ਨੇ ਮਾਰ ਕੇ ਦੱਬਤਾ ਹੋਵੇ ਕਿਤੇ। ਉਹ ਲਿਆਓ ਰੋਟੀ ਰੋਟੀ, ਕੋਈ ਰੋਟੀ ਤਾਂ ਟੁੱਕ ਦੇ ਦੋ ਭਾਈ। ਮੈਂ ਕਿਹਾ 2 ਦਿਨ ਹੋ ਗਏ ਉਹਨੂੰ ਗਏ ਨੂੰ, ਜੇ ਘਰੇ ਹੁੰਦਾ ਤਾਂ ਕਲੇਸ਼, ਜੇ ਹੁਣ ਹੈ ਨਹੀਂ ਤਾਂ ਵੀ ਤੁਹਾਡਾ ਕਲੇਸ਼।
ਲਿਆਉਣੀ ਹੈਗੀ।
ਤੜਕੇ ਦਾ ਮੂੰਹ ਨਹੀਂ ਝਾਕੀ ਜਾਂਦਾ, ਰੋਟੀ ਦਾ ਟੁੱਕ ਵੀ ਨਹੀਂ ਦਿੰਦੇ। ਕਵੇਲਾ ਕਰਤਾ, ਮੈਂ ਖੇਤ ਜਾਣਾ ਸੀ।
ਲੈ ਫੜ। ਉਹੀ ਅੱਜ ਵੀ ਕਰਿਆ, ਅੱਗੇ ਵੀ ਇਹੋ ਜਿਹੇ ਵੇਲੇ ਖਾਂਦੇ ਹੈਗੇ।
ਉਹ ਖਾਣੇ ਦਾ ਇਹ ਜਿਹੇ ਵੇਲੇ ਮੈਨੂੰ ਆਇਆ ਖੇਤ ਗੇੜਾ ਮਾਰਿਆ, ਅੱਜ ਲਾਈਟ ਆ ਰਹੀ ਆ।
ਨਾਲੇ ਉਹਦਾ ਆਇਆ ਸੀ, ਛੋਟੇ ਨੂੰ ਲਾਇਆ ਸੀ ਫੋਨ, ਐਂ ਤਾਂ ਦੱਸਿਆ ਨੀ ਮੈਂ ਕਿੱਥੇ ਆਂਗਾ।
ਸਾਡਾ ਤਾਂ ਫੋਨ ਹੀ ਨਹੀਂ ਚੱਕਿਆ ਉਹਨੇ।
ਸਾਡਾ ਕੀ ਚੱਕਿਆ, ਮਸਾਂ ਚੱਕਿਆ ਹੈਗਾ ਫੋਨ, ਕਿੰਦਰ ਵਾਲੇ ਤੋਂ ਲਵਾਇਆ ਹੈਗਾ ਮੈਂ। ਕਹਿੰਦਾ ਕਿ ਤਿਆਰੀ ਕਰ ਲੋ ਤਿਆਰੀ, ਪਤਾ ਨੀ ਕਾਹਦੀ ਤਿਆਰੀ ਕਰਵਾਈ ਜਾਂਦਾਗਾ। ਰੁੱਝ ਜਾਣਾ, ਘਰੇ ਹੁੰਦਾ ਤਾਂ ਵੀ ਕਲੇਸ਼ ਕਰਾਉਂਦਾ ਤੇ ਬਾਹਰ ਜਾਂਦਾ ਤਾਂ ਵੀ ਕਲੇਸ਼ ਕਰਾਉਂਦਾ ਗਾ।
ਤਿਆਰੀਆਂ ਹੋਰ ਕਾਹਦੀਆਂ ਕਰਾਉਣੀਆਂ, ਕੋਈ ਚੰਦ ਨਾ ਚੜ੍ਹਤਾ ਹੋਵੇ ਮੇਰੇ ਸੱਕੜੇ ਨੇ।
ਖਬਰ ਕੀ ਕਹਿੰਦਾਗਾ ਹੁਣ।
ਚੱਲ ਪਾਣੀ ਲਿਆ ਕੇ ਦੇ।
ਲਿਆਉਣੀ ਆ ਪਾਣੀ।
ਮੈਂ ਰੋਟੀ ਵੀ ਖਾ ਲਈ, ਹਜੇ ਤੱਕ ਪਾਣੀ ਨਹੀਂ ਲੈ ਕੇ।
ਲੈ ਫੜ। ਹੋਰ ਲਿਆ ਮੈਂ ਰੋਟੀ ਕਿ ਬਸ?
ਬਸ ਬਸ, ਬਹੁਤ ਆ। ਨਾ ਉਹਨੇ ਇਹ ਨਹੀਂ ਦੱਸਿਆ ਵੀ ਮੈਂ ਹੈ ਕਿੱਥੇ?
ਨਾ, ਆਏ ਨਹੀਂ ਦੱਸਿਆ। ਉਹਨੇ ਫੋਨ ਉਹਦੀ ਕੱਟਤਾ, ਕਹਿੰਦਾ ਕਿ ਤਿਆਰੀ ਕਰ ਲਓ ਬਸ। ਮੇਰੇ ਨਾਲ ਕਿਹੜਾ ਗੱਲ ਕਰੀ, ਕਿੰਦਰ ਨਾਲ ਹੀ ਗੱਲ ਕੀਤੀ ਸੀ ਉਹਨੇ।
ਉਹ ਤੇਰੇ ਪੇਕਿਆਂ ਨੇ ਨਾ ਕੋਈ ਚੰਦ ਚੜਾਵਾ ਤਾਂ ਹੋਵੇ ਕਿਤੇ, ਭੈਣ ਹੋਰ ਲਿਆਤੀ ਹੋਵੇ ਕੁੜੀ ਕੜੀ। ਉਹਨੂੰ ਕਹਿੰਦੇ ਸੀ, ਕਹਿੰਦੇ ਅਸੀਂ ਕਰਾਵਾਂਗੇ ਰਿਸ਼ਤਾ ਉਹਨੂੰ।
ਕੀ ਪਤਾ ਵੀ ਉਹ ਉੱਥੇ ਹੀ ਗਿਆ ਗਾ ਕਿਤੇ ਹੋਰ ਗਿਆ, ਆਪਾਂ ਨੂੰ ਦੱਸ ਕੇ ਗਿਆ ਕਿਤੇ।
ਉੱਥੇ ਹੀ ਜਾਂਦਾ, ਹੋਰ ਤਾਂ ਉਹਨੂੰ ਕੋਈ ਚੱਲਦਾ ਨਹੀਂ।
ਚੱਲ ਕੋਈ ਨਾ, ਫਿਰ ਦੇਖਦੇ ਆਂਗੇ।
ਪੱਕਾ ਉੱਥੇ ਹੀ ਗਿਆ ਹੋਊ, ਆਦੇ ਮਾਮੇ ਨਾਲ ਹੀ ਬਣਦੇ ਗੋਲੀਆਂ ਖਾਣੇ ਨਾਲ ਉਹਦੀ।
ਆ ਜਾ। ਰੁਕ ਜਾਓ, ਰੁਕ ਜਾਓ, ਥੱਲੇ ਨਾ ਆ ਜੀ, ਆ ਜਾ ਜਲਦੀ ਜਲਦੀ।
ये लो सरदार जी, बैग पकड़ लो, मुझसे उठाया नहीं जाता।
ਉਹ ਕਾਮਲੀਏ, ਪਹਿਲਾਂ ਹੀ ਬਤਾ ਦਿੰਦੀ ਮੈਨੂੰ, ਇੰਨਾ ਔਖਾ ਕਿਉਂ ਹੋਈ? ਮੈਂ ਦੱਸ ਬਗਾਨਾ ਸੀ, ਤੈਨੂੰ ਜਵਾਬ ਦਿੰਦਾ ਸੀ?
क्या बोले?
ਕੁਛ ਨਹੀਂ, ਤੈਨੂੰ ਸਮਝ ਨਹੀਂ ਆਉਂਦੀ, ਮੇਰੇ ਸਮਝ ਤਾਂ ਸਾਡੇ ਘਰਦਿਆਂ ਨੂੰ ਨਹੀਂ ਆਈ। ਹੌਲੀ ਹੌਲੀ ਆਉਣ ਲੱਗ ਜੂ ਸਮਝ, ਘਬਰਾਇਓ ਨਾ।
सरदार जी, घर कितनी की दूर रह गया? मैं तो थक गई।
ਬਸ ਨੇੜੇ ਹੀ ਆ ਹੁਣ ਤਾਂ, ਖਿੱਚ ਲਿਆ ਕੰਮ। ਮੈਂ ਆਪੇ ਹੀ ਸਾਂਭ ਲੂੰ ਘਰੇ ਸਾਰੀ ਗੱਲਬਾਤ। ਮੈਂ ਤੈਂ ਮਤਲਬ ਬੋਲਣਾ ਨਹੀਂ, मतलब हो कोई बातें नहीं बतानी किसी को, कहाँ से आए हैं, कैसे आए हैं। ओके, हाँ, ਮੈਂ ਆਪੇ ਹੀ ਸਾਂਭ ਲੂੰ ਗੱਲ ਸਾਰੀ। ਹਾਂ, ਸਾਡੇ जो बुड्ढा है ना, चिट्टी दाढ़ी वाला बुड्ढा बोलेगा, उसका गुस्सा मत करना, गुस्सा नहीं करना मतलब।
सरदार जी, ये मैं निकाल दूं?
ਕਿਉਂ, ਦਿਮਾਗ 'ਚ ਫਰਕ ਆ?
मुझे तो ना साड़ी अच्छी लगती है, ये पता नहीं क्या पहना दिया आपने।
ਓਏ ਆ ਜਾ, ਮੇਰੇ ਪਿਓ ਦੀ ਨੂੰ ਹੈ, ਤੈਨੂੰ ਤਾਂ ਲੱਗਦੀ ਆ, ਸਾਡੇ ਤਾਂ ਲੋਕ ਕੁੱਤਿਆਂ ਵਰਗੇ, ਅੱਧਾ ਪਿੰਡ ਤੇਰੇ ਮਗਰ ਲੱਗ ਜਾਂਦਾ ਜੇ ਛਾੜੀ ਹੁੰਦੀ ਤੇਰੇ। ਹਾਂ, ਹਜੇ ਕੁੱਤੇ ਮਗਰ ਪੈਂਦੇ ਨਾ ਪੈਂਦੇ, ਸਾਡੇ ਤਾਂ ਸਾਰੇ ਪਿੰਡ ਦੇ ਲੋਕ ਹੀ ਮਗਰ ਲੱਗ ਜਾਂਦੇ ਤੇਰੇ। ਆ ਜਾ।
आप कुछ भी बोलते हो, मुझे तो समझ नहीं आता।
ਕੋਈ ਨਹੀਂ, ਆਜੂ ਆਜੂ, ਹੌਲੀ ਹੌਲੀ ਆਜੂ। ਮੈਨੂੰ ਕਿਹੜਾ ਆਉਂਦੀ ਸੀ ਤੇਰੀ ਸਮਝ? ਆਜੂ ਆਜੂ ਡਾਲ।
सरदार जी, आपका तो कितना बड़ा घर है, हमारे वहां तो झोपड़ा है।
ਹਾਂ, ਸਕੂਲ ਜਿੱਡਾ ਘਰ ਆ ਸਾਡਾ, ਚੁੱਪ ਕਰ ਜਾ।
ਇਹਦੇ ਸਾਲੇ ਦੇ ਐ ਨਹੀਂ ਹੈਗਾ ਕਹੀ ਧੋ ਦਿਆ ਕਰੀਏ, ਗਾਰੇ ਨਾਲ ਲਬੇੜ ਕੇ ਸਿੱਟ ਦਿੰਦੇ ਆ।
ਕਿਹੜਾ ਓਏ?
ਡਰ ਗਿਆ ਪਾਪੇ ਓਏ, ਡਰ ਗਿਆ।
ਤੂੰ ਓਏ
ਸਰਪ੍ਰਾਈਜ਼ ਦੇਖ,
ਤੂੰ ਕਿੱਧਰ ਮਰਿਆ ਸੀ? ਇਹ ਕੌਣ ਆ?
ਸਰਪ੍ਰਾਈਜ਼ ਦੇਖ ਤੂੰ। ਮੇਰੇ ਮਰਿਆ ਨਹੀਂ ਮੈਂ, ਜਿਉਂਦਾ ਜੇ ਤਾਂ ਹੀ ਆਇਆ।
ਮੇਰਾ ਸਾਲਾ 2 ਦਿਨ ਹੋ ਗਏ ਫੋਨ ਲਾਈ ਦਾ, ਫੋਨ ਤਾਂ ਚੱਕਦਾ ਨਹੀਂ।
ਪੈਰੀ ਹੱਥ ਲਗਾਓ, ਪੈਰੀ ਹੱਥ ਲਾ ਦੇ। ਆਸ਼ੀਰਵਾਦ ਬਜ਼ੁਰਗਾਂ ਦਾ।
ਇਹ ਕੌਣ ਆ? ਮੈਂ ਪੈਰੀ ਹੱਥ ਲਾ ਦੇ, ਚੱਲ ਕੋਈ ਗੱਲ ਨਹੀਂ। ਇਹ ਕੌਣ ਆ ਭਾਈ, ਮੈਨੂੰ ਤਾਂ ਇਹ ਦੱਸ।
ਨੂੰਹ ਆ ਤੇਰੀ, ਹੋਰ ਪੰਜਾਬੀ ਵਾਲੀ ਟੀਚਰ ਆ, ਤੈਨੂੰ ਦੀਂਦਾ ਨਹੀਂ?
ਤੈਨੂੰ ਰਿਸ਼ਤਾ ਕਿਹਨੇ ਕਰਾਤਾ ਓਏ?
ਇੱਧਰ ਆ ਤੂੰ, ਆ ਜਾ। ਮਾਂ ਨੂੰ ਕਹਿ ਪਾਣੀ ਵਾਰ ਕੇ ਪੀਓ। ਆ ਜਾਓ, ਆ ਜਾਓ। ਬਸ ਮਾਂ ਨੂੰ ਤੂੰ ਐ ਕਹਿ ਪਾਣੀ ਵਾਰ ਕੇ ਪੀਓ, ਕਲੇਸ਼ ਨਾ ਕਰਨ ਬਸ ਹੁਣ।
ਉਹ ਪਾਣੀ ਤਾਂ ਵਾਰ ਲੈਣਗੇ, ਸਾਨੂੰ ਕੋਈ ਪਤਾ ਸਤਾ ਤਾਂ ਹੈ ਨਹੀਂ ਜਦ ਤੈਨੂੰ ਕਰਾ ਕੇ ਨਹੀਂ ਦਿੱਤਾ ਰਿਸ਼ਤਾ।
ਓਏ ਕਰਾਈਆਂ ਹੋਈਆਂ ਕਿੱਥੇ ਰਹਿੰਦੀਆਂ ਯਾਰ।
ਫਿਰ ਹੋਰ ਕਿਸੇ ਭਜਾ ਕੇ ਲੈ ਕੇ ਆਇਆ ਤੂੰ?
ਪੰਜਾਬ ਨੂੰ ਦੱਸ, ਮੈਂ ਰੋਜ਼ ਹੀ ਇਹੋ ਕਰਦਾ। ਮੇਰੀ ਗੱਲ ਸੁਣ ਓਏ, ਇਹ ਤਾਂ ਮੁੱਲ ਦੀ ਆ।
ਫਿਰ ਹੋਰ ਕਰਾਈਆਂ ਹੋਈਆਂ ਨਾਲ ਤਾਂ ਕਹੀ ਨਾ ਕਰਾਈਆਂ ਹੋਈਆਂ। ਤੇ ਤੈਨੂੰ ਰੁਪਈਏ ਕਿਹਨੇ ਦਿੱਤੇ ਸੀ ਓਏ?
ਤੂੰ ਯਾਰ ਬਾਅਦ ਚ ਪੁੱਛੀ ਇਹ ਗੱਲਾਂ, ਕਿਹੜਾ ਜਿਹੜਾ ਬਿਹਾਰ ਆ ਉਹ ਕਰੋ, ਰਸਮ ਕਰੋ ਤੁਸੀਂ। ਆਜੋ, ਚੱਲ ਇੱਥੇ ਹੀ ਰੁਕ ਜਾ,
ਉਹ ਸੁਣਦੀ ਐ? ਆ ਜਾ, ਬਾਹਰਲਾ ਪਾਣੀ ਆ ਲੈ ਆਂਦਾ, ਟਰਾਲੀ ਬਾਹਰ
ਇੱਥੇ ਹੀ ਰੁਕ ਜਾ,
ਕੀ ਹੋ ਗਿਆ?
ਕਾਲੇ ਨੇ।
ਕੀ ਜਾਂਦਾ?
ਆਹ ਦੇਖ ਲੈ।
ਇੱਥੇ ਹੀ ਰੁਕ ਜਾ। ਸਾਡੇ ਜਮਾ ਬਿਹਾਰ ਹੈ, ਤੁਹਾਡੇ ਵਾਲਾ ਬਿਹਾਰ ਨਹੀਂ, ਸਾਡੇ ਅੱਜ ਰਸਮ ਹੁੰਦੀ ਆ।
ਹਾਂ ਵੀ ਆਹ ਕੌਣ ਹੈ?
ਪੈਰੀ ਹੱਥ ਲਾ। ਆ ਮਾਂ ਦੇ ਤੇਰੇ ਪੁੱਤ ਨੂੰ
ਪੈਰੀ ਪੂਰੀ ਹੱਥ ਰਹਿਣ ਦੇ। ਕੌਣ ਹੈ ਇਹ?
ਕਿਉਂ ਕਿਉਂ ਤੜਫੀ ਜਾਂਦੀ ਆ ਤੂੰ? ਨੂੰਹ ਆ ਤੁਹਾਡੀ।
ਤੈਂ ਦੱਸਿਆ ਮੈਨੂੰ ਕੁਛ? ਤੈਨੂੰ ਸ਼ਰਮ ਨਹੀਂ ਆਈ ਹੈਗੀ?
ਕੀ ਦੱਸਣਾ? ਜੇ ਦੱਸ ਦਿੰਦਾ ਤੁਸੀਂ ਲਿਆਉਣ ਦੇ ਦਿੰਦੇ।
ਨਹੀਂ, ਤੈਂ ਗੱਲ ਕਰੀ ਹੈ ਮੇਰੇ ਨਾਲ ਜਾਂ ਤੈਂ ਆਪਦੇ ਪਿਓ ਨਾਲ ਗੱਲ ਕੀਤੀ ਹੈ?
ਪਹਿਲਾਂ ਗੱਲਾਂ ਕਰ ਕਰ ਕੇ ਮੇਰੇ ਘਰ ਪੱਟਿਆ ਦੋ ਵਾਰੀ ਤੁਸੀਂ।
ਤੈਂ ਆਪ ਹੀ ਪੱਟਿਆ ਹੋ ਘਰ।
ਹਾਂ ਹਾਂ, ਚੁੱਪ ਕਰਕੇ ਵਿਹਾਰ ਕਰ।
ਇਹ ਹੈ ਕੌਣ? ਲਿਆਂਦੀ ਕਿੱਥੋਂ ਦਾ, ਮੈਨੂੰ ਐ ਦੱਸ।
ਕਿਤੋਂ ਮਰਜ਼ੀ ਲਿਆਇਆ ਹੋ ਮਾਂ, ਕੋਈ ਲੰਗੜੀ ਲੁੱਲੀ ਆ, ਚੰਗੀ ਭਲੀ ਆ ਉਹ, ਕਿੰਦਰ ਨਾਲ 100 ਗੁਣੇ ਸੋਹਣੀ ਆ।
ਅੱਛਾ,
ਹਾਂ, ਨਾਲੇ ਚੁੱਪ ਕਰਕੇ ਵਿਹਾਰ ਕਰਨੇ ਕਰ ਲੋ।
ਨਾ ਤੂੰ ਮੈਨੂੰ ਕਿਉਂ ਕਿੱਧਰ ਵਿੱਚ ਵਿੱਚ ਘਸੀੜ ਲੈਣਾ ਹੈ ਵੇ?
ਖੜ ਜਾ ਭਾਬੀ, ਤੂੰ ਬੋਲ ਨਾ, ਬਾਅਦ ਚ ਗੱਲ ਕਰਦੇ ਆ।
ਜਲੂਸ ਕੱਢਤਾ ਤੂੰ ਸਾਡਾ ਸਾਰੇ ਪਿੰਡ 'ਚ।
ਤੈਨੂੰ ਐ ਪਤਾ ਵੀ ਲੋਕੀ ਕਹਿਣਗੇ?
ਲੋਕ ਕੁਛ ਮਰਜ਼ੀ ਕਹੀ ਜਾਣ, ਪਹਿਲਾਂ ਥੋੜਾ ਕੁਛ ਕਹਿੰਦੇ ਆ, ਪਹਿਲਾਂ ਥੋੜਾ ਕਹਾਇਆ ਤੁਸੀਂ,
ਉਹ ਕੁਛ ਕਹੀ ਜਾਣ, ਇਹ ਕਿਹੜਾ ਮੰਡੀ ਤੋਂ ਲਿਆਇਆਗਾ? ਇਹ ਤਾਂ ਕਹਿੰਦਾ ਮੈਂ
ਰਿਸ਼ਤੇਦਾਰੀ 'ਚ ਖੜਨ ਜੋਗਾ ਨਹੀਂ ਛੱਡਿਆ ਤੂੰ ਸਾਨੂੰ।
ਪਹਿਲਾਂ ਥੋੜਾ ਕੁਛ ਕਹਾਇਆ ਲੋਕਾਂ ਤੋਂ। ਮੈਨੂੰ ਕੋਈ ਸੰਗ ਸ਼ਰਮ ਨਹੀਂ ਇਸ ਗੱਲ ਦੀ, ਕੋਈ ਕਹੀ ਜਾਵੇ, ਮੇਰਾ ਘਰ ਵਸਣਾ ਚਾਹੀਦਾ।
ਇਹਨੇ ਤਾਂ ਲਹੂ ਪੀਣਾ ਸੀ ਆਪਣਾ, ਪੀ ਲਿਆ।
ਤੂੰ ਤਾਂ ਆਪਦੀ ਲਾਹ ਰੱਖੀ ਆ, ਹੁਣ ਸਾਡੀ ਵੀ ਇੱਜ਼ਤ ਰੱਖ।
ਤੇ ਬਾਈ ਤੈਨੂੰ ਚੰਗੀ ਜੱਟ ਜ਼ਿਮੀਦਾਰ ਦਿੱਤੀ, ਲਿਆ ਕੇ ਦਿੱਤੀ ਸੀ, ਤੇਥੋਂ ਕਿਉਂ ਨਾ ਵਸਾਈ ਗਈ?
ਹਾਂ,
ਚੱਲ ਅੰਦਰ ਚੱਲ, ਇਹ ਤਾਂ ਭੌਂਕਦੇ ਆ ਕੁੱਤੇ, ਭੌਂਕਣੇ ਭੌਂਕਦੇ ਆ ਕੁੱਤੇ।
ਐ ਕਿਵੇਂ ਚੱਲ?
ਚਲੋ ਹਾਂ। ਮੈਂ ਦੋ ਭਾਂਡੇ ਵੰਡ ਦੋ ਸਾਡੇ, ਦੋ ਭਾਂਡੇ ਵੰਡ ਦੋ ਸਾਡੇ, ਬਾਹਲਾ ਕਰੋਗੇ ਅਸੀਂ ਅੱਡ ਹੋ ਜਾਂਗੇ।
ਤੇਰੇ ਲਾਉਣ ਵਾਲੀਆਂ ਮੁੱਕੀਆਂ।
ਵੰਡ ਦੋ ਤੇਰੇ ਭਾਂਡੇ।
ਕੋਈ ਭਾਂਡੇ ਭੁੰਡੇ ਨਹੀਂ ਭਰਾਵਾ, ਤਰਦੇ ਇੱਥੋਂ ਚੱਕ ਕੇ ਬੈਗ ਜਾ।
ਹਾਂ ਬਸ ਅੰਦਰ ਅੰਦਰ ਆਪਣਾ ਰੂਮ ਹੈ, ਆ ਰੂਮ ਆ।
ਸਾਡੇ ਤੋਂ ਨੀ ਚੌਲ ਖਾਧੇ ਜਾਂਦੇ ਬਣਾ ਬਣਾ ਰੋਜ਼ ਇੱਥੇ।
Nice room, nice room, nice room.
ਲੈ ਕਰ ਲੈ ਸਿਆਪਾ ਇਹਨਾਂ ਦਾ ਤਾਂ। ਡਿੱਕੀ ਜਾਂਦੀਆਂ ਸੀ ਇਹਨੂੰ, ਆਇਆ ਨਹੀਂ, 2 ਦਿਨ ਹੋ ਗਏ ਆਇਆ ਨਹੀਂ।
ਬਹਿ ਜਾਓ, ਬਹਿ ਜਾਓ। ਬੋਲੋ ਨਾ, ਰੌਲਾ ਨਾ ਪਾਓ ਕਿਤੇ, ਭਜਾ ਦੋ ਇਹਨੂੰ ਵੀ। ਗੱਲ ਕਰੇ ਇਹਨੂੰ ਤੁਹਾਡੀ ਸਮਝ ਨਹੀਂ ਆਉਂਦੀ, ਨਹੀਂ ਇਹ ਤੁਹਾਡੇ ਗਲ ਪੈ ਜਾਂਦੀ ਹੁਣ।
ਤੇਰੇ ਗਲ ਮੈਂ ਪੈ ਜੂ।
ਹਾਂ, ਤੁਸੀਂ ਇਹਦੇ ਫਾਇਦੇ ਤਾਂ ਉਰੇ ਆ, ਫਾਇਦੇ ਤਾਂ ਦੇਖ ਤੂੰ ਇਹਦੇ। ਪੰਜਾਬਣ ਨੂੰ ਸਮਝ ਆਉਂਦੀ ਆ ਗਾਲਾਂ ਦੀ, ਲੜਦੀ ਆ ਮੂਹਰੇ ਆ, ਤੇਰੇ ਮੂਹਰੇ ਉਹਦੀ ਬੋਲ ਪੈਂਦੀ ਆ, ਉਹਨੂੰ ਸਮਝ ਨਹੀਂ ਆਉਂਦੀ, ਕਿੰਨੀਆਂ ਮਰਜ਼ੀ ਗਾਲਾਂ ਦੇਈ ਜਾਓ।
ਉਹ ਐ ਨਹੀਂ ਪਤਾ ਕਿੰਨੀਆਂ ਕੁ ਗਾਲਾਂ ਦਿਆ ਕਰੂਗੀ।
ਕਲੇਸ਼ ਨਹੀਂ ਪੈਂਦਾ ਫਿਰ ਤੁਹਾਨੂੰ ਕਿਹੜਾ ਸਮਝ ਆਊ? ਕਲੇਸ਼ ਤਾਂ ਪੈਂਦਾ ਹੀ ਨਹੀਂ ਨਾ ਉਹਨੂੰ ਤੁਹਾਡੀ ਸਮਝ ਆਵੇ।
ਆਹੋ,
ਗਾਲਾਂ ਦੇ ਦੇ ਕੇ ਢਿੱਡ ਭਰ ਲਿਆ ਕਰੋ।
ਭਰਾਵਾ ਜਿੱਥੋਂ ਲਿਆਇਆ ਨਾ ਇਹਨੂੰ ਛੱਡ ਕੇ ਆ।
ਹਾਂ,
ਪਰ ਤੂੰ ਲਿਆਇਆ ਕਿੱਥੋਂ ਆ? ਮੁੱਲ ਕਰਕੇ ਲਿਆਇਆ ਵੇ?
ਤੇਰੀ ਕੀ ਤਾਕਤ ਆ ਭਾਬੀ ਕੱਢਣ ਦੀ? ਅਸੀਂ ਆਪਦੇ ਕਮਰੇ ਦੋ
ਨਾ ਮੈਨੂੰ ਐ ਦੱਸ।
ਨਹੀਂ, ਤੂੰ ਇੰਨੇ ਪੈਸੇ ਕਿੱਥੋਂ ਲੈ ਕੇ ਗਿਆ, ਪਹਿਲਾਂ ਮੈਨੂੰ ਐ ਦੱਸ।
ਵੰਡ ਕੇ ਅੱਡ, ਭਾਂਡੇ ਵੰਡ ਦੋ ਸਾਡੇ। ਹੁਣ ਮੌਕਾ ਹੈ ਹੀ ਨਹੀਂ ਮਿਲ ਲਵੇ ਦੱਸਣ ਦਾ, ਤੁਹਾਨੂੰ ਸਾਰੀ ਗੱਲ ਸਮਝ ਆ ਜੂਗੀ।
ਬੋਰੀ ਚੌਲਾਂ ਦੀ ਕਢਾ ਲਈ ਫਿਰ ਹੁਣ ਆਪਦੇ ਵਾਸਤੇ।
ਕਰ ਲੈ ਕਿਉਂ ਨੂੰ ਭਾਂਡਾ ਬੀਜ ਤੇ ਕੰਡੇ ਨੇ ਤਾਂ ਰੁੜ ਜਾਣੇ ਨੇ।
ਇਹ ਆੜਤੀ ਤੋਂ ਲੈ ਕੇ ਪੈਸੇ ਚੱਕ ਕੇ, ਮੈਨੂੰ ਪਤਾ ਆੜਤੀ ਤੋਂ ਲੈ ਕੇ ਆਊ, ਹੋਰ ਕਿਹੜਾ ਅੰਦਰ।
ਤੂੰ ਆੜਤੀ ਨਾਲ ਗੱਲ ਕੀਤੀ ਨਹੀਂ ਹੈਗੀ ਜਾਂ ਫੋਨ ਨਹੀਂ ਆਇਆ?
ਮੈਂ ਹੁਣ ਆਏ ਤਾਂ ਹੁਣ ਆਪਾਂ ਨੂੰ ਕੀ ਪਤਾਗਾ, ਆਏ ਤਾਂ ਹੋਣਾ ਘਰੇ ਇਹ।
ਫੋਨ ਵੀ ਨਹੀਂ ਆਇਆ ਅੜਤੀ ਦਾ।
ਜਾਂ ਬਿਹਾਰ ਤੋਂ ਲਿਆਇਆ ਭਾਈ ਨਾ, ਮੁੱਲ ਵੱਲ ਲੈ ਕੇ ਆਇਆ, ਪਤਾ ਨਹੀਂ ਕਿਹਨੂੰ ਲੈ ਕੇ ਆਇਆ ਨਾਲ ਕੰਜਰ ਨੂੰ। ਇਹਨੂੰ ਐਡੀ ਦੂਰ ਇਹ ਇਕੱਲਾ ਥੋੜੀ ਜਾਂਦਾ ਸੀਗਾ ਤੇਰੇ ਭਾਜੀ, ਉਂਗਲਾਂ ਤੇ ਲਾ ਕੇ ਲੈ ਕੇ ਗਿਆ ਕੋਈ ਇਹਨੂੰ ਨਾਲ।
ਬੂ ਲੋਕ ਕੀ ਕਹਿਣਗੇ ਆਪਾਂ ਨੂੰ?
ਤਾਂ ਤਿੰਨ ਚਾਰ ਜਵਾਕਾਂ ਦੀ ਮਾਂ ਲੱਗਦੀ ਹੈ।
ਚੱਲ ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ।
ਐ ਕਿਵੇਂ ਹੋ ਗਿਆ ਮਾਂ?
ਇਹਦਾ ਘਰੇ ਸੜੇ ਹਣ ਮਰੀ ਜਾਇਆ ਕਰੂ, ਐਂ ਕਿਵੇਂ ਲੋਟ ਆਊਗਾ? ਇਹ ਤਾਂ ਹੁਣ ਐ ਨਹੀਂ ਪਤਾ ਮੱਛੀ ਖਾਇਆ ਕਰੇ, ਚੌਲ ਖਾਇਆ ਕਰੇ।
ਲੈ ਹੋਰ ਹੁਣ ਉਹੀ ਤਾਂ ਗੱਲ ਐ।
ਐ ਮੱਛੀ ਮੁੱਛੀ ਵਾਲੀ ਨੂੰ ਮੈਂ ਨਹੀਂ ਰਸੋਈ 'ਚ ਵੜਨ ਦਿੰਦੀ ਬਾਪੂ ਜੀ।
ਮੌਸਕੋ ਮਾਰਿਆ ਕਰੂ ਘਰੋਂ।
ਰਾਜੀ ਰਹੋ, ਗੁੱਸੇ ਰਹੋ, ਮੈਨੂੰ ਅੱਡ ਕਰ ਦੋ, ਮੈਂ ਨਹੀਂ ਇਹ ਕੰਜਰਖਾਨੇ 'ਚ ਰਹਿ ਸਕਦੀ।
ਸੱਚੀ ਗੱਲ ਐ ਭਾਈ।
ਜੀ ਸਦਕਾ ਮੇਰੇ ਨਾਲ ਰਹੋ, ਜੀ ਸਦਕਾ ਆਪਦੇ ਛੋਟੇ ਪੁੱਤ ਨਾਲ ਰਹੋ ਭਾਈ।
ਉਹ ਸਾਨੂੰ ਕੀ ਪਤਾ ਸੀ ਇਹੋ ਜਿਹਾ ਕੰਮ ਕਰੂਗਾ ਉਹ।
ਨਾ ਭਾਈ, ਸਾਨੂੰ ਕੀ ਪਤਾ ਸੀਗਾ ਹੁਣ ਵੀ ਉਹ ਤੂੰ ਵੀ ਫਿਰ ਸਾਡੇ ਨਾਲ ਐ ਕਰੇਂਗੀ, ਉਹ ਵੀ ਐ ਕਰੂਗਾ, ਫਿਰ ਅਸੀਂ ਤਾਂ ਦੋਨੇ ਇੱਕੋ ਜਿਹੇ ਰਹਿ ਗਏ।
ਮੈਂ ਨਹੀਂ ਕਰਦੀਗੀ, ਪਰ ਮੈਂ ਉਹਦੇ ਨਾਲ ਨਹੀਂ ਰਹਿ ਸਕਦੀਗੀ। ਮੈਂ ਵੀ ਆਪਦੇ ਰਿਸ਼ਤੇਦਾਰਾਂ 'ਚ ਜਾ ਕੇ ਖੜਨਾ ਹੈ। ਲੋਕ ਕੀ ਕਹਿਣਗੇ, ਤੇਰੀ ਦਿਓਰਾਣੀ ਵੀ ਆਹ ਭਈਆ ਰਾਣੀ ਲੈ ਕੇ ਆਇਆਗਾ ਉਹ।
ਉਹ ਤਾਂ ਬੀੜੀਆਂ ਵੀ ਪੀਂਦੀ ਹੋਊ ਭਾਈ, ਬੀੜੀਆਂ ਬੂੜੀਆਂ ਵੀ ਪੀਂਦੇ ਆ ਤਾਂ ਉਹ ਤਾਂ ਉਸ ਕੁਝ ਨਹੀਂ ਛੱਡਦੇ।
ਕੀ ਬੰਦਾ ਇਹਨੂੰ ਰਿਸ਼ਤੇਦਾਰੀ 'ਚ ਲੈ ਜੂ ਹੈ ਬਾਪੂ ਜੀ?
ਕਿਹੜੇ ਰਿਸ਼ਤੇਦਾਰ ਹੁੰਦੇ ਆ ਭਾਈ ਇਹਨਾਂ ਦੇ? ਇਹਨਾਂ ਦੇ ਜਦੋਂ ਅਗਲਾ ਵੇਚ ਦਿੰਦਾ ਗਾ, ਅਗਲਾ ਕੋਈ ਨਾ ਸਹੁਰੇ ਨਾ ਪੇਕੇ, ਇਹਨਾਂ ਦਾ ਕੁਝ ਨਹੀਂ ਹੁੰਦਾ ਇਹਨਾਂ ਦਾ।
ਚਲੋ ਉਹਨੇ ਤਾਂ ਆਉਣਾ ਹੀ ਸੀ, ਉਹਨਾਂ ਨੂੰ ਤਾਂ ਭੁੱਖ ਮਰੀ ਉਧਰ ਬਹੁਤ ਹੈਗੀ, ਉਹਨਾਂ ਨੂੰ ਤਾਂ ਐ ਹੁੰਦਾ ਵੀ ਕਿਹੜੇ ਵੇਲੇ ਅਸੀਂ ਪੰਜਾਬ ਲੰਘ ਜਾਈਏ।
ਓਏ ਇਹਨਾਂ ਦੇ ਭਾਈ ਇਹਨਾਂ ਦਾ ਪਤਾ ਨਹੀਂ, ਉਹ ਤਾਂ ਛੱਡ ਤੂੰ, ਉਹਨਾਂ ਨੇ ਤਾਂ ਜਿਹੜਾ ਕਰਨਾ ਹੀ ਕਰਨਾ ਸੀ।
ਉਹੀ ਤਾਂ ਗੱਲ ਐ।
ਇਹ ਮੇਰੇ ਸਾਲੇ ਤੇ ਮਗਰ ਕਿਤੇ ਲੱਗ ਗਿਆ, ਆਪਣੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਆਪਣੇ ਕੋਲੇ ਨੇ ਕਿਸ ਤਰ੍ਹਾਂ ਦੀ ਇਹ।
ਮੈਂ ਬਸ ਫੋਨ ਤੇ ਕਹਿੰਦਾ ਤਿਆਰੀਆਂ ਕਰ ਲਓ, ਮੈਨੂੰ ਕੀ ਪਤਾ ਸੀ ਆਹ ਕਾਂਡ ਕਰਕੇ ਲੈ ਕੇ ਆਊ ਇੱਥੇ।
ਦੱਸ ਕੀ ਨਹੀਂ ਗਿਆ ਕੁਛ ਵੀ ਆਪਾਂ ਨੂੰ। ਹੁਣ ਕਿੱਧਰ ਨਿਕਲ ਗਿਆ? ਅੰਦਰ ਬੈਠ ਗਿਆ।
ਹੋਰ ਉਹਦੇ ਕੋ ਗੋਡੇ ਨਾਲ ਲੱਗਿਆ ਬੈਠਾਗਾ।
ਇਹਦਾ ਜਮਾਂ ਹੀ ਮਾਰਤੇ, ਇਹ ਤਾਂ ਪਤਾ ਨਹੀਂ ਕੀ ਬਣੂਗਾ ਇਹ ਤਾਂ।
ਕਿਉਂ ਰੌਲਾ ਪਾਇਆ ਪਏ ਤੁਸੀਂ?
ਅੱਡ ਲੋਟ
ਡਿਸਟਰਬ ਕਰੀ ਜਾਂਦੇ ਹੋ। ਨਾਲੇ ਬੀੜੀਆਂ ਦੀ ਕੀ ਗੱਲ ਕਰਦਾ ਸੀ? ਅਗਲੀ ਮਹਿੰਗੀ ਸਿਰਗਟ ਪੀਂਦੀ ਆ।
ਆਹੋ, ਉਹਦੇ ਚ ਕੋਈ ਮੁਸਕ ਨਹੀਂ ਆਉਂਦਾ, ਉਹ ਚੱਜ ਦੀ ਚੀਜ਼
ਹਾਂ
ਬਾਹਲੀ ਵਧੀਆ ਖੁਸ਼ਬੂ ਆਉਂਦੀ
ਆ।
ਹਾਂ, ਜਿਵੇਂ ਆਪਣੇ ਇੱਧਰ ਕੈਨੇਡਾ ਵਾਲੇ ਤਕੜੇ ਨੇ ਆਏ, ਇਹ ਉੱਧਰ ਤਕੜੇ ਨੇ ਪੂਰੇ।
ਹੋਊਗੀ ਉਹਦੇ ਚ ਤਾਂ।
ਹਾਂ,
ਆਹੋ ਤਕੜਿਆ, ਤਾਂ ਹੀ ਤਾਂ ਅਗਲਾ ਮੁੱਲ ਵੇਚ ਦਿੰਦਾ ਜਵਾਕਾਂ ਨੂੰ ਆਪਦਿਆਂ ਨੂੰ।
ਮਹਿੰਗੀਆਂ।
ਕਾਲਾ ਤੇਥੋਂ ਆਹ ਉਮੀਦ ਨਹੀਂ ਹੈਗੀ ਸੀ ਭਰਾਵਾ, ਊਂ ਤਾਂ ਕਿਵੇਂ ਮਰਜ਼ੀ ਚੌੜ ਕਰਦੇ ਆਪਾਂ, ਕੁੱਟਦੇ ਮਾਰਦੇ ਗਾਲਾਂ ਕੱਢਦੇ ਰਹਿੰਦੇ, ਆਹ ਉਮੀਦ ਨਹੀਂ ਮੈਥੋਂ ਸੀ।
ਹਾਂ, ਨਾਲੇ ਆ ਜਿਹੜੇ ਤੂੰ ਚਾਵਲ ਮੱਛੀ ਦੀ ਗੱਲ ਕਰਦਾ, ਮੈਂ ਆਪਣੇ ਸੱਸ ਕੇ ਨਾਲ ਮੈਂ ਗੱਲ ਕਰੀ ਆ, ਸੱਸ ਕੇ ਸਾਥ ਗੱਲ।
ਦੇਖ ਲੈ ਪੰਜਾਬੀ ਵੀ
ਹਾਂ,
ਦੱਸ ਤੂੰ
ਉਹ
ਖਾਂਦੇ ਨਹੀਂ।
ਪੰਜਾਬੀ ਚ ਦੱਸ ਦੇ ਮੈਨੂੰ।
ਹੂੰ,
ਇਹ ਤਾਂ ਹੁਣ ਹੀ ਉਹਦਾ ਹੋ ਕੇ ਬਹਿ ਗਿਆ,
ਹੁਣ ਮੇਰੇ ਸਾਲਾ ਹਿੰਦੀ ਵੀ ਆਉਣ ਲੱਗ ਗਈ। ਹੋਰ
ਅਸੀਂ ਤਾਂ ਬੋਲਾਂਗੇ।
ਇਹ ਤਾਂ ਪੰਜਾਬੀ ਵੀ ਭੁੱਲ ਗਿਆ।
ਹਾਂ, ਢਿੱਡ ਦੁਖਦਾ, ਮੈਂ ਤਾਂ ਬੋਲੂੰਗਾ।
ਉਹ ਭਰਾਵਾ ਮੇਰੀ ਗੱਲ ਸੁਣ ਲੈ, ਸਾਡੇ ਤੋਂ ਬਣਾਉਣ ਹੱਥ ਸਾਨੂੰ ਤੋਂ ਨਹੀਂ ਬੋਲੀ ਜਾਂਦੀ ਉਹਦੀ ਵਾਲੀ ਭਾਸ਼ਾ, ਨਾ ਸਾਨੂੰ ਸਮਝ ਆਉਣੀ ਆ ਉਹਦੀ।
ਹਾਂ,
ਜੇ ਲਿਆਏ ਆ ਚੱਲ ਆਪਦੀ ਨੂੰ ਰੱਖ, ਅਸੀਂ ਨਹੀਂ ਕਹਿੰਦੇ ਕੁਝ ਵੀ ਤੈਨੂੰ। ਆਪਦੇ ਜਿਵੇਂ ਜੇ ਕੁਝ ਮੰਗੂਗੀ ਤੂੰ ਤੈਨੂੰ ਹੀ ਦੇਣਾ ਪਊਗਾ, ਸਾਨੂੰ ਨਹੀਂ ਪੱਲੇ ਪੈਂਦੀ ਸਾਡੇ ਉਹਦੇ ਗੱਲ।
ਤੁਹਾਨੂੰ ਕਹਿੰਦਾ ਕੌਣ ਆ ਯਾਰ, ਤੁਸੀਂ ਨਾ ਬੋਲੋ।
ਹਾਂ
ਆਪਦੇ ਘਰ ਵਾਲੀ ਦੀ ਬੋਲੀ ਬੋਲਦਾ ਕੌਣ ਨਹੀਂ? ਗੁਰਪ੍ਰੀਤ ਨਹੀਂ ਬੋਲਦਾ ਹੁਣ ਇਹਦੀ ਬੋਲੀ।
ਓਏ ਇਹ ਤਾਂ ਪੰਜਾਬੀ ਬੋਲਦੇ ਨੇ, ਇਹ ਕੀ ਅੰਗਰੇਜ਼ੀ ਬੋਲਦੇ ਨੇ, ਉਹਦਾ ਪਤਾ ਨਹੀਂ ਕੀ
ਹੂੰ
ਵਿਆਹ ਕੇ ਲਿਆਂਦਾ ਉਹਦਾ,
ਬੋਲਦੀ ਆ ਉਹ।
ਹੂੰ, ਉਹ ਵੀ ਇਹਦੇ ਹੱਕ 'ਚ ਬੋਲਦਾ ਸਾਰਾ ਦਿਨ,
ਫਿਰ ਵਿਆਹ ਕੇ ਲਿਆਂਦੀ ਆ
ਕਿਉਂ
ਇੱਕੋ ਹੀ ਗੱਲ ਹੋ ਗਈ।
ਉਹ
ਬੋਲੂਗਾ ਨਾ,
ਹਾਂ,
ਤੇ ਇੱਥੇ ਵਿਆਹ ਕੇ ਲਿਆਂਦੀ ਸੀ ਜਿਹੜੀ, ਉਹ ਵੀ ਨੀ ਰੱਖੀ ਗਈ ਕੰਜਰਾ।
ਉਹ ਕਿੰਨੀ ਸਿਆਣੀ ਕੁੜੀ ਸੀ, ਭੱਜ ਭੱਜ ਕੰਮ ਕਰਦੀ ਸੀ ਸਾਡੇ ਨਾਲ,
ਹਾਂ,
ਮੈਂ ਤਾਂ ਚਾਰ ਬੰਦੇ ਇਕੱਠੇ ਕਰਕੇ ਅੱਡ ਹੁੰਨਾ, ਤੁਸੀਂ ਐ ਨਹੀਂ ਮੇਰਾ ਘਰ ਬਸਣ
ਤੂੰ ਹਟਾਉਂਦਾ ਸੀ।
ਬਸ ਇਹਦੇ ਕੋਲ ਤਾਂ ਆਹੀ ਰੱਟਾ ਹੈਗਾ।
ਦਿੰਦੇ।
ਇਹ ਕੰਮ ਕਰੂਗੀ ਸਾਨੂੰ ਤਾਂ ਵੀ ਨਹੀਂ ਪਸੰਦ ਆਉਣਾ ਇਹਦਾ ਕੀਤਾ।
ਹਾਂ,
ਚਾਰ ਕਰ ਲੈ ਚਾਹੇ ਪੰਜ ਕਰ ਲੈ, ਜਦੋਂ ਮਰਜ਼ੀ ਕਰ ਲੈ, ਤੂੰ ਤਾਂ ਇਹੀ ਕੁਛ ਕਰੇਂਗਾ।
ਇਹ ਹਜੇ 4 ਦਿਨ ਲੜ ਕੇ ਵਗ ਜੂ, ਜਾਂਦੀ ਵੀ ਨਹੀਂ ਕਿਤੇ। ਹਾਂ।
ਚੱਲ ਕੋਈ ਨਾ, ਦੇਖ
ਚੱਲ
ਨਾ ਅੱਗੇ ਕਿੰਨਾ ਕੁ
ਲਾਂਗੇ ਆ
ਦੇਖ ਲਾਂਗੇ,
ਬਾਗੀ।
ਇੱਕ ਦੋ ਦਿਨਾਂ ਚ ਹੀ ਰੰਗ ਦਿਖਾ ਦੂਗੀ ਅਗਲੀ।
ਹੂੰ,
ਦੇਖ ਲਾਂਗੇ ਕੋਈ ਨਾ, ਰੱਖ ਲੈ ਭਾਈ, ਅਸੀਂ ਕੀ ਕਹੀਏ ਹੁਣ ਤੈਨੂੰ।
ਜੋ ਲਿਆਏਗਾ ਆਪਦੀ ਨੂੰ ਰੱਖ।
ਨਾਲੇ ਤੁਸੀਂ ਮੈਨੂੰ ਜੱਬਲ ਜੱਬਲ ਕਹਿ ਕੇ ਉਹ ਕਹੀ ਜਾਂਦੇ ਰਹਿੰਦੇ ਹੋ, ਮੈਂ ਇੰਨਾ ਜੱਬਲ ਵੀ ਨਹੀਂ। ਮੈਂ ਅੱਖਾਂ ਬੰਨ ਕੇ ਲੈ ਆਇਆ ਪਾਪੇ ਇਹਦੀਆਂ ਵੀ ਦੁਬਾਰੇ ਇਹਨੂੰ ਐ ਨਾ ਪਤਾ ਲੱਗੇ ਕਿੱਧਰ ਦੀ ਆਏ ਆ, ਜਿਵੇਂ ਆਪਾਂ ਉਹ ਬੱਚੀ ਹੀ ਨਹੀਂ ਛੱਡ ਕੇ ਆਏ ਸੀ। ਐ ਅੱਖਾਂ ਬੰਨ ਕੇ ਲੈ ਆਇਆ ਮੈਂ ਵੀ ਇਹਨੂੰ ਰਾਹ ਨਾ ਦਿਖੇ ਵੀ ਕਿੱਧਰ ਦੀ ਆਏ ਆ, ਕਿੱਥੇ ਉਤਰਿਆ, ਉਰੇ ਆ ਕੇ
ਆਹ ਅੱਖਾਂ ਬੰਨ੍ਹਣ ਨੂੰ
ਤੇਰੇ ਵਰਗੇ ਨੂੰ ਤਾਂ ਇਹੋ ਜਿਹੀਆਂ ਤੁਰੇ ਜਾਂਦੀ ਵੇਚ ਦਿੰਦੀਆਂ ਨੇ, ਲੱਗਦਾ ਅੱਖਾਂ ਬੰਨਣ ਦਾ।
ਖੋਲੀਆਂ ਨੇ। ਮੈਨੂੰ ਕੀ ਵਿੱਚ ਮੈਂ ਖਰੀਦ ਕੇ ਲੈ ਆਇਆ।
ਐ ਨਹੀਂ ਪਤਾ ਸਾਰਾ ਘਰ-ਬਾਰ ਲਟਾ ਦੇ ਆਪਣਾ, ਪਾ ਕੇ ਨਸ਼ੇ ਦੀਆਂ ਗੋਲੀਆਂ ਤੇ ਮਾਰ ਜੇ ਆਪਾਂ ਨੂੰ।
ਹਾਂ,
ਕੀ ਰੀਤ ਕੇ ਤਾਂ ਲਿਆਇਆ ਉੱਥੋਂ, ਕੀ ਪਤਾ ਬਿਮਾਰੀ ਕੀ ਲੈ ਕੇ ਆਇਆ ਮੇਰਾ ਸਾਲਾ ਗਿੱਟੇ ਖੁਰਕੀ ਜਾਂਦਾ ਨਹਾ ਨੂੰ ਲੈ ਉੱਥੇ ਖਾਂਦਾ ਹੋਵੇਗਾ ਚੌਲ ਚੂਲ ਤੂੰ ਵੀ।
ਉਹਨੂੰ ਰਾਹ ਹੀ ਨਹੀਂ ਥਾਉਂਦਾ। ਹਾਂ ਹਾਂ, ਬਸ ਉਹ ਕਰਕੇ ਲੈ ਆਇਆ ਮੈਂ। ਹਾਂ, ਨਹਾ ਲਾਂਗੇ ਕੋਈ ਨਹੀਂ।
ਹਾਂ ਨਾ ਚੱਲ ਨਹਾ ਨੂੰ ਲੈ ਆਪਦਾ
ਤੂੰ ਭੈਣ ਦੀ ਲੈਕਸ ਲਿਆ ਕੇ ਦਿੰਨੀ ਆ ਸਾਨੂੰ।
ਜਾਂ ਨਾ ਲਾ ਪਾ, ਵਗ
ਲਿਆ ਕੇ ਤੈਨੂੰ ਲੈਕਸ
ਉਹਦੇ ਪਿਓ ਨੇ ਸਾਰਾ ਸਮਾਨ ਬੈਗ ਭਰ ਕੇ ਦਿੱਤਾ ਸਾਨੂੰ, ਮੈਂ ਦੱਸਤਾ ਸੀ ਮੈਂ ਉੱਥੇ
ਜਾ।
ਵੱਡਾ ਟਰੱਕ ਭਰ ਕੇ ਲਿਆਇਆ
ਕਰਤੂਤ ਮਾੜੀ ਆ।
ਹਾਂ,
ਦਾਜ ਦਾ ਤੂੰ ਤਾਂ।
ਹਾਂ,
ਤਾਂ ਹੀ ਤਾਂ ਸਾਨੂੰ ਲਾਉਣੇ ਔਖੇ ਹੋ ਗਏ ਇੱਥੇ ਤੇਰੇ ਬੈੱਡ
ਹਜੇ ਗੁਰਪ੍ਰੀਤ ਆਊਗਾ, ਹਜੇ ਉਹਦੇ ਨਾਲ ਕੁੱਤ ਕਲੇਸ਼
ਅਜੇ ਉਹਦਾ ਉਹ ਪੰਗਾ ਉਹ ਕਰੂਗਾ, ਦੇਖ ਲਈ।
ਕੋਈ ਨਹੀਂ, ਹੋਈ ਜਾਣ ਦੇ, ਮੈਂ ਕੋਈ ਡਰਦਾ ਨਹੀਂ ਕਿਸੇ ਤੋਂ।
ਹੋਊ ਅੱਡ।
ਅੱਡ ਹੋ ਜਾਂਗੇ ਹੋਰ, ਇਦੋਂ ਉੱਤੇ ਤਾਂ ਕੋਈ ਬੰਬ ਤਾਂ ਡਿੱਗਦਾ ਨਹੀਂ ਸਾਡੇ ਤੇ।
ਤੂੰ ਉਹ ਪਹਿਲਾਂ ਹੀ ਅੱਡ ਹੋ ਜਾਂਦਾ, ਉੱਥੇ ਹੀ ਅੱਡ ਹੋ ਜਾਂਦਾ ਨਾ, ਘਰ ਜਮਾਈ ਬਣ ਕੇ ਰਹਿ ਜਾਂਦਾ ਉੱਥੇ ਹੀ।
ਤੂੰ ਤਾਂ ਅੱਡੀ ਹੋਏਗਾ, ਹੋਰ ਕੀ ਹੋਏਗਾ।
ਠੀਕ ਰਹਿ ਜਾਂਦਾ।
ਇੱਥੇ ਆਉਣ ਦੀ ਲੋੜ ਹੀ ਨਹੀਂ ਸੀਗੀ ਤੈਨੂੰ।
ਨਾ।
ਉਹ ਵੀ ਉਰੇ ਆਉਣਗੇ, ਉਰੇ ਜ਼ਮੀਨ ਸਾਰੀ ਖਰੀਦ ਲੈਣਗੇ, ਇੰਨੇ ਤਕੜੇ ਨੇ ਕਿਤੇ
ਅੱਛਾ
ਆਹੋ
ਫਿਰਦਾ ਹੋਏਗਾ। ਹਾਂ
ਹਾਂ, ਔਰ ਤੈਨੂੰ ਹੀ ਦੇਊਗਾ ਅਗਲਾ ਆਪਦੀ ਤਕੜੀ ਤੀ।
ਹਾਂ, ਉਹ ਤਾਂ ਮੈਂ ਖਾਲੀ ਹੱਥ ਨਾਲੋਂ ਦੇਤੇ ਉਹਨੂੰ 4 ਰੁਪਏ, ਨਹੀਂ ਪੈਸੇ ਮੈਥੋਂ ਲੈਂਦੇ ਨਹੀਂ ਸੀ।
ਆਹੋ,
ਹਾਂ, ਉਹਦੇ ਪਿਓ ਨੇ ਪਤਾ ਕਿੰਨਾ ਪਸੰਦ ਕਰਿਆ ਮੈਨੂੰ।
ਆਹੋ ਤੇ ਤਾਂ ਉੱਥੇ ਰਿਸ਼ਤੇ ਸੀ ਨਾ ਬਿਹਾਰ ਚ ਪਹਿਲਾਂ ਹੀ।
ਚੰਗਾ ਵਗ ਜਾ, ਵਗ ਜਾ।
ਹਾਂ, ਕਹਿੰਦਾ ਲੈ ਜਾ। ਚੰਗਾ, ਵਗ ਜਾਓ ਇੱਥੋਂ, ਤੁਹਾਨੂੰ ਇੰਜੋਏ ਕਰਨ ਦਿਓ।
ਚੱਲ ਕਰ ਲੈ ਕੋਈ ਕੰਮ ਆਪਦਾ ਭਰਾਵਾ, ਸਾਨੂੰ ਤਾਂ ਜਮਾ ਡੋਬ ਤੇ ਕੰਜਰ ਨੇ ਇਹਨੇ ਤਾਂ। ਓ ਗੁਰਪ੍ਰੀਤ, ਓ ਗੁਰਪ੍ਰੀਤ, ਉਹ ਮੇਰੇ ਸਾਲੇ ਨੇ ਉਹਨੇ ਤਾਂ ਕਰਤਾ ਉਹੀ ਕੰਮ ਓਏ।
ਓ ਹਾਂ, ਕਿਵੇਂ
ਉਹ ਆਪਣੇ ਵਾਲੇ ਕਾਲੇ ਨੇ ਤਾਂ ਤਾੜਦਾ ਤਾਂ
ਕੀ ਕਰਤਾ ਇਹ ਜਿਹਾ ਕੁਛ?
ਮੇਰਾ ਸਾਲਾ, ਉਹ ਤਾਂ ਮੈਨੂੰ ਲੱਗਦਾ ਬਿਹਾਰ ਬਹੂਰ ਤੋਂ ਭਈਆ ਰਾਣੀ ਜੀ ਲਿਆਇਆ।
ਅੱਛਾ ਯਾਰ,
ਹੋਰ ਉਹਦਾ ਹੋਰ ਹੀ
ਇਹ ਸਲਾਹ ਕਿਹੜੇ ਨੇ ਦਿੱਤੀ ਉਹਨੂੰ ਇਹੋ ਜੀ?
ਪਤਾ ਨਹੀਂ। ਮੇਰਾ ਸਾਲਾ ਕਹਿੰਦਾ ਮੈਂ ਤਾਂ ਰੁਪਈਏ ਲਾ ਕੇ ਲੈ ਕੇ ਆਇਆ, ਰੁਪਈਏ ਪਤਾ ਨਹੀਂ, ਮੈਂ ਤਾਂ 1000 ਰੁਪਈਏ ਨੂੰ ਨਹੀਂ ਫੋਨ ਕੀਤਾ।
ਤੂੰ ਹੀ ਕੰਡੇ ਬੀਜ ਦਾਂਗਾ, ਤੂੰ ਆੜ ਤੂੰ ਸਿੱਧਾ ਨਹੀਂ ਕਹੀਦਾ ਵੀ ਉਹਨੂੰ ਭਾਈ ਦਿਆ ਨਾ ਕਰ ਕੁਛ।
ਆਰਾਮ ਕੀ ਗੱਲ ਕਹੀ ਆਪਣੀ।
ਕਿੱਥੋਂ ਰਾਮ ਗਿਆ ਰਹਿੰਦਾ ਮੱਥਾ ਜਾ ਇਹਦਾ।
ਮੇਰੇ ਸਾਲੇ ਦਾ ਮੈਨੂੰ ਤਾਂ ਐਂ ਸੀਗਾ ਖੇਤ ਬੰਨੇ ਕੰਮ ਕਰਾਇਆ ਗੁਰੂ, ਉਹਨੇ ਕਿਹੜਾ ਕਰਾਉਣਾ ਕੰਮ, ਉਹ ਤਾਂ ਲਿਆ ਕੇ ਸਿਰ ਤੇ ਹੋਰ ਹੀ ਬਿਠਾਤਾ ਉਹਨੇ ਤਾਂ।
ਪੰਜਾਬ 'ਚ ਤਾਂ ਪਹਿਲਾਂ ਹੀ ਭੈਣ ਦੀ ਮੈਂ ਭਈਆ ਖਬਰ ਬਾਹਲਾ ਹੋਇਆ ਪਿਆ ਗਿਆ, ਉਹ ਗੱਲ ਇਹ ਹੋਰ ਲਿਆਇਆ ਭੈਣ ਦਾ।
ਉਹਦਾ ਚੌਲ ਚੂਲ ਖਾਇਆ ਕਰੂ, ਮੱਛੀ ਮੁੱਛੀ ਖਾਇਆ ਕਰੂ, ਬੀੜੀਆਂ ਬੂੜੀਆਂ ਪਿਆ ਕਰੂ, ਘਰੇ ਸੜੇ ਹਾਣ ਮਾਰੂ।
ਓਏ ਇੱਥੇ ਜੰਮ ਜੰਮ ਢੇਰ ਲਾ ਦੂ ਉਹ, ਪਹਿਲੇ ਹੀ ਪੰਜਾਬ ਦੱਬ ਰੱਖਿਆ ਗਾ ਭਈਆਂ ਨੇ ਤਾਂ।
ਉਹ ਤਾਂ ਮੇਰੇ ਸਾਲੇ ਨੂੰ ਪਤਾ ਨਹੀਂ ਕਿਹਨੇ ਰਾਏ ਦਿੱਤੀ ਇਹ ਜੀ। ਸਾਨੂੰ ਤਾਂ ਉਹਦਾ ਕੁਲਵਿੰਦਰ ਨੇ ਕਦੇ ਫੋਨ ਲਾਇਆ ਉਹਨੂੰ, ਫੋਨ ਤੇ ਹੀ ਉਹਨੂੰ ਕਹਿਤਾ, ਕਹਿੰਦਾ ਭਾਈ ਤਿਆਰੀਆਂ ਕਰ ਲਓ, ਕਹਿੰਦਾ ਬਸ ਅਸੀਂ ਆ ਗਏ, ਕਹਿੰਦਾ ਤਿਆਰੀਆਂ ਕਰ ਲਓ। ਉਹਨੂੰ ਐਂ ਤਾਂ ਦੱਸਿਆ ਨਹੀਂ ਤਿਆਰੀਆਂ ਕਾਹਦੀ ਕਰ ਲਓ।
ਤੇ ਫਿਰ ਤੂੰ ਨਾ ਤੇਥੋਂ ਕੁਛ ਕਹਿ ਨਹੀਂ ਗਿਆ, ਘਰੇ ਵਾੜ ਲਿਆ ਕੇ ਉਹਨੇ।
ਉਹ ਬੁੜੀ ਕੁੜੀ ਦੇ ਨਾਲ ਹੁਣ ਉਹ ਨਾਲ ਆਈ ਆ ਵਿਚਾਰੀ ਦੇ, ਹੁਣ ਮੈਂ ਕੀ ਕਹਾਂ ਉਹਨੂੰ।
ਲੈ ਕੀ ਕਹਾਂ
ਅਗਲਾ ਕਹੂਗਾ ਪਿਓ ਪਤਾ ਨਹੀਂ ਕਿਹੋ ਜਿਹਾ ਚੌਰਾ, ਚਿੱਟੀ ਦਾੜੀ ਹੋਈ ਪਈ ਆ ਵੀ ਐਂ ਲੱਗ ਗਿਆ ਲੜਾਈਆਂ ਕਰਨ। ਹੁਣ ਕਹਿਣ ਜੋਗੇ ਕੀ ਆ ਉਹਨੂੰ ਜਦੋਂ ਘਰੇ ਲਿਆ ਕੇ ਬਿਠਾਤੀ ਉਹਨੇ।
ਹੁਣ ਤੂੰ ਮੈਨੂੰ ਨਾ ਕਹੀ, ਮੈਂ ਤੈਨੂੰ ਦੱਸਾਂ ਗੱਲ, ਸਾਡੀ ਉਹ ਲੜਾਈ ਜਾਂ ਤਾਂ ਘਰੇ ਉਹ ਰਹੂ ਜਾਂ ਮੈਂ ਰਹੂ, ਮੈਂ ਤੈਨੂੰ ਦੱਸਾਂ ਗੱਲ।
ਉਹ ਲੜਨਾ ਤਾਂ ਕਾਹਦਾ, ਆਪਾਂ ਉਹਦੇ ਨਾਲ ਬਹਿ ਕੇ ਸਮਝਾ ਦਾਂਗੇ ਉਹਨੂੰ, ਕੋਈ ਨਾ ਲੜਨਾ ਕਾਹਦੇ ਵਾਸਤੇ, ਆਪਦਾ ਘਰ ਖਰਾਬ ਨਹੀਂ ਕਰਨਾ ਆਪਾਂ।
ਆਹ ਸਮਝਣ ਵਾਲਾ ਹੋਏ ਹੁੰਦਾ ਪਹਿਲਾਂ, ਤੂੰ ਪਹਿਲਾਂ ਹੀ ਨਾ ਸਮਝਾ ਲੈਂਦਾ ਉਹ ਛੋਟੇ ਹੁੰਦੇ ਨੂੰ।
ਉਹ ਫਿਰ ਹੁਣ ਆਪਾਂ ਨੂੰ ਕੀ ਪੁੱਛ ਕੇ ਗਿਆ ਉਹ, ਉਹਨੂੰ ਕਿਸੇ ਦੱਸਿਆ ਤਾਂ ਨਹੀਂ ਕਿਸੇ ਨੂੰ ਉਹਨੇ।
ਚੱਲ ਇੱਥੋਂ ਗੱਲ ਜਾਂਦਾ ਆਪਾਂ, ਮੈਂ ਜਮਾ ਨਹੀਂ ਸੀ ਬੋਲਦਾ,
ਕਹੀ ਤਾਂ ਗਏ ਆ ਵੀ ਤੈਨੂੰ ਕਰਾ ਦਿਆਂਗੇ ਕਰਾ ਦਿਆਂਗੇ, ਹੁਣ ਸਾਲੇ ਦਾ ਮੈਨੂੰ ਕੀ ਪਤਾ ਸੀ ਵੀ ਉੱਥੋਂ ਲਿਆਊ ਉਹ।
ਹੋਰ ਹੀ ਰੋਡੇ ਲਾਈ ਰੱਖਦੇ ਇੱਥੇ ਨਵੇਂ ਤੋਂ ਨਵੇਂ।
ਉਹਦਾ ਬਸ ਆਈ ਆ।
ਤੇ ਤੂੰ ਲਿਆਇਆ ਨੀ ਕੁਛ?
ਮੈਂ ਕੀ ਲਿਆਉਣਾ ਸੀਗਾ, ਮੈਂ ਤਾਂ ਅੱਕ ਕੇ ਆ ਗਿਆ। ਮੈਂ ਤਾਂ ਭਾਈ ਮੈਥੋਂ ਤਾਂ ਦੇਖਿਆ ਨਹੀਂਗਾ ਹਾਲ ਜਾਂ ਉਹਨਾਂ ਦਾ।
ਉਹ ਭੁੱਖ ਲੱਗੀ ਪਈ ਸੀ ਯਾਰ, ਤੂੰ ਤਾਂ ਚਾਹ ਵੀ ਨਹੀਂ ਲੈ ਕੇ ਆਇਆ ਯਾਰ।
ਉਹ ਮੈਨੂੰ ਐ ਸੀ ਮੈਂ ਕਿਹਾ ਰਮ ਗਈ ਹੂ ਕਣਕ ਜੀ, ਚੱਲ ਮੈਂ ਤੂੰ ਆ ਜਾਏਗਾ। ਮੈਂ ਤਾਂ ਖੇਤ ਜਾਂਦਾ, ਮੇਰਾ ਤਾਂ ਜੀ ਜਾਣ ਲੱਗਿਆ ਘਰੇ। ਉਹਦੇ ਹਾਲ ਜੇ ਦੇਖ ਕੇ ਮੇਰੇ ਸਾਲ ਉਹਦਾ ਭਾਸ਼ਾ ਹੀ ਹੋਰ ਬੋਲਣ ਲੱਗ ਗਿਆ, ਉਹਦੇ ਹਿੰਦੀ ਬੋਲਣ ਲੱਗ ਗਿਆ ਉਹ ਤਾਂ।
ਉਹ ਭਈਏ ਬਣਨਗੇ ਹੋਰ, ਇੱਥੇ ਕੋਈ ਪੰਜਾਬੀ ਤਾਂ ਰਹਿੰਦਾ ਨਹੀਂ ਕੋਈ।
ਮੇਰੇ ਸਾਲੇ ਤੋਂ ਪੰਜਾਬੀ ਸਹੀ ਬੋਲੀ ਨਹੀਂ ਜੱਬਲ, ਜਦੋਂ ਮੇਰਾ ਸਾਲਾ ਹਿੰਦੀ ਬੋਲਦਾ ਤਾਂ ਹੁਣ।
ਅੱਧੇ ਕੁ ਪਿੰਡਾਂ 'ਚ ਤਾਂ ਪੰਜਾਬ ਖਤਮ ਹੋਈ ਗਿਆ ਦੇਖ, ਵੋਟਾਂ ਬਣਾਈ ਬੈਠੇ ਨੇ, ਮੰਤਰੀ ਬਣ ਗਏ ਇਹਨਾਂ ਦੇ।
ਉਹ ਕਸੂਰ ਪੰਜਾਬ ਵਾਲਿਆਂ ਦਾ ਵੀ ਆ ਜਿਹੜੇ ਜਵਾਕਾਂ ਨੂੰ ਬਾਹਰ ਭੇਜੀ ਜਾਂਦਾ। ਕੱਲਾ ਕਹਿੰਦਾ ਜਵਾਕ ਹੁੰਦਾ ਚੜਾ ਦਿੰਦਾ ਜਹਾਜ਼ ਤੇ।
ਪੰਜਾਬ ਦੇ ਲੋਕ ਹੋ ਗਏ ਨਸ਼ੇੜੀ, ਇੱਥੋਂ ਵਾਲਿਆਂ ਦਾ ਹੁਣ ਰਿਸ਼ਤੇ ਹੁੰਦੇ ਨਹੀਂ, ਇੱਥੋਂ ਵਾਲਿਆਂ ਦਾ ਬਾਹਰ ਵਗ ਗਈਆਂ ਸਾਰੀਆਂ, ਹੁਣ ਉਧਰ ਹੀ ਲਿਆਉਣਗੇ, ਹੋਰ ਕਿੱਥੋਂ ਲਿਆਉਣਗੇ ਉਹ?
ਤਾਂ ਉਹੀ ਤਾਂ ਗੱਲ ਆ, ਸਾਰੇ ਪੰਗੇ ਤਾਂ ਲੋਕਾਂ ਦੀ ਬੀਜੇ, ਆਪਦੀ ਬੀਜੇ ਹੋਏ ਆ, ਆਪਦੇ ਘਰ ਖਾਲੀ ਕਰੀ ਜਾਂਦੇ ਆ ਕਿ ਲਿਆ ਲਿਆ ਕੇ ਹੋਰਾਂ ਨੂੰ ਬਿਠਾਈ ਜਾਂਦੇ ਆ।
ਵਿਚੋਲਾ ਕਿਹੜਾ ਹੋਇਆ ਮੈਨੂੰ ਐ ਤਾਂ ਦੱਸ।
ਮੈਨੂੰ ਕਿਹੜਾ ਹਜੇ ਦੱਸਿਆ ਉਹਨੇ ਕੰਜਰ ਦੇ ਨੇ, ਮੈਨੂੰ ਤਾਂ ਦੱਸਿਆ ਹੀ ਨਹੀਂ। ਕਹਿੰਦਾ ਮੈਂ ਤਾਂ ਰੁਪਈਏ ਲਾ ਕੇ ਲੈ ਕੇ ਆਇਆ, ਕੀ ਪਤਾ ਕਿੱਥੋਂ ਕੀ ਕੌਣ ਗਿਆ ਸੀ ਨਾਲ। ਕੱਲਾ ਤਾਂ ਬਿਹਾਰ 'ਚ ਜਾ ਨਹੀਂ ਸਕਦਾ ਉਹ।
ਉਹੀ ਤਾਂ ਗੱਲ ਆ, ਕੋਈ ਲਾਈ ਤਾਂ ਹੋਊ ਨਾ ਉਂਗਲ ਕਿਸੇ ਨੇ।
ਜਾਂ ਤਾਂ ਕਿਸੇ ਦੀ ਉਂਗਲ ਤੇ ਲੱਗੀ ਆ ਉਹ।
ਅਮਰਜੀਤ ਨੂੰ ਪੁੱਛਣ ਵਾਲਾ ਨਾ।
ਅਮਰਜੀਤ ਦੇ ਕੋਲ ਤਾਂ ਊਂ ਵੀ ਇੱਥੋਂ ਰਿਸ਼ਤੇ ਬਥੇਰੇ ਹੁੰਦੇ ਆ, ਅਮਰਜੀਤ ਤਾਂ ਪਹਿਲਾਂ ਹੀ ਉਹਦਾ ਕੰਨਾਂ ਨੂੰ ਹੱਥ ਲਵਾ ਦੇ ਸੀ ਉਹਦੇ।
ਪਰ ਅਮਰਜੀਤ ਤਾਂ ਨੀ ਹੁਣ ਕਰਾਉਂਦਾ, ਉਹਦਾ ਪਹਿਲੀ ਗਲਤੀ, ਉਹਦਾ ਪਹਿਲੇ ਹੀ ਉਹਦਾ ਕੰਨੇ ਹੱਥ ਲਾਏ ਗਿਆ ਸੀ ਉੱਦੇ, ਕਹਿੰਦਾ ਮੈਂ ਤਾਂ ਭਰਾਵਾ ਐਤਕੀ ਗਲਤੀ ਕਰ ਲਈ, ਦੁਬਾਰਾ ਕਰਦਾ ਨਹੀਂ ਇਹ ਜੀ।
ਹਾਂ, ਉਹ ਤਾਂ ਕੰਨਾਂ ਨੂੰ ਹੱਥ ਲਵਾ ਦੇ ਸੀ ਉਹਦੇ ਤਾਂ। ਚੱਲ ਆਇਆ ਫਿਰ ਤੂੰ, ਆਪਾਂ ਦੇਖ ਲੈ ਜੇ ਇੱਕ ਅੱਧਾ ਕਿਆਰਾ ਰਹਿੰਦਾ ਲਮਾ ਕੇ ਵਗ ਚੱਲਾਂਗੇ ਘਰੇ।
ਹੋਰ ਬੰਦਾ ਕਿਹੜਾ ਹੋਇਆ ਯਾਰ? ਉਹ ਮੈਨੂੰ ਤਾਂ ਐ ਤੂੰ ਚਾਹ ਚੂ ਲਿਆਇਆ ਹੋਵੇਗਾ ਯਾਰ, ਮੈਂ ਫਿਰ ਘੰਟਾ ਹੋਰ ਰਹਿ ਜਾਂਦੇ।
ਚੱਲ ਕਿਹੜਾ ਕਿ ਪਾਣੀ ਲੱਗੀ ਜਾਂਦਾ, ਆ ਕੇ ਘਰੇ ਪੀ ਲਈ ਚਾਹ ਚੂ ਤੂੰ।
ਚੱਲ ਫਿਰ ਯਾਰ ਐਂ ਕਰਦਾ ਫਿਰ ਮੈਂ ਇੱਕ ਹੋਰ ਕਿਆਰੇ 'ਚ ਛੱਡ ਦਿੰਦਾ ਯਾਰ, ਫਿਰ ਐਂ ਆ ਕਈ ਵਾਰ ਆਪਾਂ ਨੂੰ ਟਾਈਮ ਲੱਗ ਗਿਆ ਘਰੇ, ਕਿਤੇ ਮੁੜ ਕੇ ਗਾਹਾਂ ਵਾਲੇ ਦੇ ਨਾਲ ਉਧਰ ਗਵਾਂਢੀ ਨੇ ਟੱਪ ਜੇ, ਖੱਡਾਂ ਖੁੱਡਾਂ ਜਿਹੀਆਂ ਵਾਲਿਆ ਪੈਂਦੀਆਂ ਨੇ।
ਹੂੰ। ਆਏਂ ਕਰ, ਦੇਖ ਕੇ ਵੱਢਿਆ ਤੂੰ ਕਿਆਰਾ ਬਦਲਿਆ ਜਾ ਕੇ।
ਹਾਂ, ਮੈਂ ਉਹ ਅਗਲੇ 'ਚ ਛੱਡਿਆ ਹੁਣ ਇੱਕ।
ਦੇਖ ਕੇ ਜੇ ਵੱਢਿਆ ਹੀ ਹੋਣਾ ਉਹਦਾ ਉਧਰੋਂ ਪਰਾਂ ਦੇਖ ਲਈ ਮਾੜਾ ਜਿਹਾ ਕਿ ਰਹਿ ਨਾ ਜਾਵੇ ਕਿਤੇ।
ਕੋਈ ਗੱਲ ਨਹੀਂ।
ਹਾਂ, ਆ ਇੱਕ ਦੋ ਦਿਨਾਂ ਨੂੰ ਬੱਤ ਜਾ ਗਈ, ਰੇਹ ਵੀ ਪਾ ਦਿਆਂਗੇ ਫਿਰ।